ਨਸ਼ਿਆਂ ਵਿਰੁੱਧ ਇੱਕ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ। ਸਵੇਰੇ 10 ਵਜੇ ਦਾ ਟਾਈਮ ਹੈ, ਪ੍ਰੋਗਰਾਮ ਇੱਥੋਂ 10 ਵਜੇ ਸ਼ੁਰੂ ਹੋਏਗਾ ਤੇ ਉਸ ਤੋਂ ਬਾਅਦ 11 ਵਜੇ ਜਿਹੜੀ ਕਿ ਵਿਸ਼ਾਲ ਰੈਲੀ ਘੁਮਾਰ ਮੰਡੀ ਤੋਂ ਖਾਲਸਾ ਕਾਲਜ ਤੱਕ ਜਿਹੜੀ ਕਿ ਕੱਢੀ ਜਾਏਗੀ। ਜਿਮਨੀ ਚੋਣਾਂ ਵੀ ਆ ਰਹੀਆਂ ਨੇ, ਜਿਮਨੀ ਚੋਣਾਂ ਨੂੰ ਲੈ ਕੇ ਵੀ ਜਿਹੜੀ ਕਿ ਵਿਸ਼ਾਲ ਰੈਲੀ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਵੀ ਕੱਢੀ ਜਾਏਗੀ। ਬੱਚਿਆਂ ਤੋਂ ਲੈ ਕੇ ਨੌਜਵਾਨ ਤੱਕ ਇਸ ਰੈਲੀ ਦੇ ਵਿੱਚ ਸ਼ਾਮਿਲ ਹੋਣਗੇ। ਵੀ ਜਿਹੜੀ ਕਿ ਡਾਇਵਰਟ ਕੀਤੇ ਗਏ ਨੇ ਤਾਂ ਕਿ ਜਿਹੜੇ ਆਮ ਜਨਤਾ ਨੇ ਉਹ ਲੋਕਾਂ ਨੂੰ ਕਾਫੀ ਖੱਜਲ ਖੁਆਰ ਨਾ ਹੋਣਾ ਪਵੇ। ਸਤਿ ਸ਼੍ਰੀ ਅਕਾਲ ਜੀ। ਕੱਲ Ludhiana ਦੇ ਵਿੱਚ ਮਾਨ ਸਰਕਾਰ ਦੇ ਵੱਲੋਂ ਨਸ਼ਿਆਂ ਵਿਰੁੱਧ ਇੱਕ ਵਿਸ਼ਾਲ ਰੈਲੀ ਕੱਢੀ ਜਾ ਰਹੀ ਹੈ। ਉਸ ਦੇ ਵਿੱਚ ਸਮੁੱਚੀ ਲੀਡਰਸ਼ਿਪ ਵੀ ਪਹੁੰਚੀ ਹੋਏਗੀ ਤੇ ਤਸਵੀਰਾਂ ਤੁਹਾਨੂੰ ਤਿਆਰੀ ਦੇ ਦਿਖਾ ਦਿੰਦੇ ਹਾਂ ਸਟੇਜ ਦੀਆਂ, ਜਿੱਥੇ ਕਿ ਆਰਤੀ ਚੌਂਕ ਦੇ ਵਿੱਚ ਸਟੇਜ ਸੱਜ ਰਹੀ ਹੈ। ਇੱਥੋਂ ਹੀ ਮਾਨ ਸਰਕਾਰ ਸ੍ਰੀ ਭਗਵੰਤ ਸਿੰਘ ਮਾਨ ਇੱਥੇ ਆਣਗੇ। ਕੱਲ ਸਵੇਰੇ 10 ਵਜੇ ਦਾ ਟਾਈਮ ਹੈ, ਪ੍ਰੋਗਰਾਮ ਇੱਥੋਂ 10 ਵਜੇ ਸ਼ੁਰੂ ਹੋਏਗਾ ਤੇ ਉਸ ਤੋਂ ਬਾਅਦ 11 ਵਜੇ ਜਿਹੜੀ ਕਿ ਵਿਸ਼ਾਲ ਰੈਲੀ ਘੁਮਾਰ ਮੰਡੀ ਤੋਂ ਖਾਲਸਾ ਕਾਲਜ ਤੱਕ ਜਿਹੜੀ ਕਿ ਕੱਢੀ ਜਾਏਗੀ। ਇਸ ਰੈਲੀ ਦੇ ਵਿੱਚ ਸ਼ਾਮਿਲ ਜਿਹੜੀ ਕਿ ਐਨਸੀਸੀ ਦੇ ਕੈਡਟ ਤੇ ਅਤੇ ਸਕੂਲ ਦੇ ਬੱਚੇ ਤੇ ਕਾਲਜ ਦੇ ਬੱਚੇ ਹੋਣਗੇ, ਜਿਹਦੇ ਵਿੱਚ ਦੱਸਿਆ ਜਾਏਗਾ ਕਿ ਨਸ਼ਿਆਂ ਵਿਰੁੱਧ ਜਿਹੜੀ ਕੀ ਹੈ ਮਾਨ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਉਸ ਨੂੰ ਨਸ਼ਾ ਕਿਸ ਤਰ੍ਹਾਂ ਮੁਕਤ ਕਰਨਾ ਵੈ, ਉਸ ਦੇ ਵਿੱਚ ਨੌਜਵਾਨਾਂ ਨੂੰ ਵੱਡਾ ਸੰਦੇਸ਼ ਹੈ ਤੇ ਵਿਸ਼ਾਲ ਰੈਲੀ ਜਿਹੜੀ ਕੀ ਹੈ Ludhiana ਸ਼ਹਿਰ ਦੇ ਵਿੱਚ ਕੱਢੀ ਜਾਵੇਗੀ। ਇਸ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਸੁਪਰੀਮੋ ਆਮ ਆਦਮੀ ਪਾਰਟੀ ਦੇ ਤੇ ਸ਼੍ਰੀ ਸਰਦਾਰ ਭਗਵੰਤ ਮਾਨ ਜੀ ਆਪ ਵਿਸ਼ਾਲ ਰੈਲੀ ਕੱਢਣਗੇ, ਨੌਜਵਾਨਾਂ ਨੂੰ ਦੱਸਣਗੇ ਕਿ ਕਿਸ ਤਰ੍ਹਾਂ ਅਸੀਂ ਸਾਰੇ ਮਿਲ ਕੇ ਇੱਕ ਨਸ਼ਾ ਮੁਕਤ ਕਰਾਂਗੇ, ਕਿਉਂਕਿ ਇੱਕ ਨਸ਼ਾ ਜਿਹੜਾ ਹੁੰਦਾ ਵਾ ਜਵਾਨੀ ਤੋਂ ਹੀ ਸ਼ੁਰੂ ਹੁੰਦਾ ਵਾ ਤੇ ਜਵਾਨੀ ਤੇ ਹੀ ਖਤਮ ਹੋ ਜਾਂਦਾ ਵਾ। ਤੇ ਉਸ ਨੂੰ ਲੈ ਕੇ ਹੀ ਕੱਲ ਸ਼੍ਰੀ ਭਗਵੰਤ ਮਾਨ ਜੀ ਇੱਥੇ ਆਣਗੇ ਤੇ ਕੱਲ ਵਿਸ਼ਾਲ ਰੈਲੀ ਇੱਥੋਂ ਕੱਢੀ ਜਾਏਗੀ। ਤੇ ਹਾਲਾਂਕਿ ਜਿਮਨੀ ਚੋਣਾਂ ਵੀ ਆ ਰਹੀਆਂ ਨੇ, ਜਿਮਨੀ ਚੋਣਾਂ ਨੂੰ ਲੈ ਕੇ ਵੀ ਜਿਹੜੀ ਕਿ ਵਿਸ਼ਾਲ ਰੈਲੀ ਸੰਜੀਵ ਅਰੋੜਾ ਜੀ ਦੇ ਹੱਕ ਦੇ ਵਿੱਚ ਵੀ ਕੱਢੀ ਜਾਏਗੀ। ਸਰ, ਤੇ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਟੇਜ ਦੀਆਂ, ਜਿੱਥੇ ਕਿ ਕੱਲ 10 ਕੁ ਵਜੇ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਇੱਥੇ ਪਹੁੰਚਣਗੇ। ਸਾਰੇ ਇੱਥੇ ਸਾਹਿਬਾਨ, ਵਰਕਰ, ਲੀਡਰ ਅਤੇ ਪਾਰਸ਼ਦ ਸਾਰੇ ਇੱਥੇ ਪਹੁੰਚਣਗੇ ਤੇ ਸਾਰੇ ਵਿਸ਼ਾਲ ਰੈਲੀ ਦੇ ਵਿੱਚ ਹੋਣਗੇ। ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨ ਤੱਕ ਇਸ ਰੈਲੀ ਦੇ ਵਿੱਚ ਸ਼ਾਮਿਲ ਹੋਣਗੇ। ਇਹ ਰੈਲੀ ਹਾਲਾਂਕਿ ਕੱਲ Ludhiana ਦੇ ਆਰਤੀ ਚੌਂਕ ਤੋਂ ਸ਼ੁਰੂ ਹੋਵੇਗੀ। ਆਰਤੀ ਚੌਂਕ ਤੋਂ ਸ਼ੁਰੂ ਹੋ ਕੇ ਖਾਲਸਾ ਕਾਲਜ ਤੱਕ ਇਹ ਰੈਲੀ, ਵਿਸ਼ਾਲ ਰੈਲੀ ਕੱਢੀ ਜਾਏਗੀ ਤੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਦੱਸਣਗੇ ਕਿ ਕਿਸ ਤਰ੍ਹਾਂ ਨਸ਼ਿਆਂ ਦੇ ਖਿਲਾਫ ਲੜੀਦਾ ਵਾ। ਇਹ ਤਸਵੀਰਾਂ ਬੜੀ ਅਹਿਮ ਤਸਵੀਰਾਂ ਨੇ। ਆਲ ਓਵਰ ਵੱਡੇ ਅਧਿਕਾਰੀ ਵੀ ਪਹੁੰਚੇ ਹੋਏ ਨੇ। ਸਿਕਿਉਰਿਟੀ ਕਾਫੀ ਰਹੇਗੀ ਕੱਲ। ਕੱਲ ਸਿਕਿਉਰਿਟੀ, ਕੱਲ ਰੂਟ ਵੀ ਜਿਹੜੇ ਕਿ ਡਾਇਵਰਟ ਕੀਤੇ ਗਏ ਨੇ ਤਾਂ ਕਿ ਜਿਹੜੇ ਆਮ ਜਨਤਾ ਨੇ ਉਹ ਲੋਕਾਂ ਨੂੰ ਕਾਫੀ ਖੱਜਲ ਖਵਾਰ ਨਾ ਹੋਣਾ ਪਵੇ। ਕਿਉਂਕਿ ਕੱਲ ਵਿਸ਼ਾਲ ਰੈਲੀ ਕੱਢੀ ਜਾਏਗੀ ਕਿ ਵਿਸ਼ਾਲ ਰੈਲੀ ਦੇ ਵਿੱਚ ਮਾਨ ਸਰਕਾਰ ਨੇ ਬਿਲਕੁਲ ਕਿਹਾ ਵੇ ਕਿ ਆਮ ਜਨਤਾ ਜਿਹੜੀ ਕਿ ਖੱਜਲ ਖਵਾਰ ਨਾ ਹੋਵੇ, ਤਾਂ ਕਿ ਇਸ ਨੂੰ ਧਿਆਨ ਮੱਦੇਨਜ਼ਰ ਰੱਖਦੇ ਹੋਏ ਟ੍ਰੈਫਿਕ ਪ੍ਰਸ਼ਾਸਨ ਵੀ ਜਿਹੜੇ ਕਿ ਉਹਨਾਂ ਨੇ ਇੱਕ ਰੂਟ ਜਾਰੀ ਕੀਤਾ ਹੈ, ਮੈਪ ਜਾਰੀ ਕੀਤਾ ਹੈ ਕਿ ਕੱਲ ਕਿੱਥੋਂ ਦੀ ਟ੍ਰੈਫਿਕ ਚਾਲੂ ਰਹੇਗਾ ਤੇ ਕਿੱਥੋਂ ਤੱਕ ਬੰਦ ਰਹੇਗਾ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ADC ਵੀ ਇੱਥੇ ਮੌਕੇ ਤੇ ਪਹੁੰਚੇ ਨੇ ਤੇ ਆਲ ਓਵਰ ਅਧਿਕਾਰੀ ਵੀ ਇੱਥੇ ਪਹੁੰਚੇ ਨੇ, SDO madam ਵੀ ਪਹੁੰਚੇ ਨੇ, ਹੋਰ ਵੀ ਇੱਥੇ ਸਿਕਿਉਰਿਟੀ ਦੇ ਪ੍ਰਬੰਧ ਜਿਹੜੇ ਕਿ ਕੜੇ ਪ੍ਰਬੰਧ ਜਿਹੜੇ ਕਿ ਕੀਤੇ ਜਾ ਰਹੇ ਨੇ। ਇਹ Ludhiana ਦਾ ਆਰਤੀ ਚੌਂਕ ਹੈ, ਜਿੱਥੇ ਕਿ ਕੱਲ ਸ਼੍ਰੀ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਪਹੁੰਚेंगे ਤੇ ਤਮਾਮ ਉਹਨਾਂ ਨੇ ਸਿਕਿਉਰਿਟੀ, ਸਰਦਾਰ ਸਿੰਘ ਭਗਵੰਤ ਮਾਨ ਦੀ ਵੀ ਪਹੁੰਚੀ ਹੋਈ ਹੈ ਸਿਕਿਉਰਿਟੀ ਤੇ ਤਮਾਮ ਜਿਹੜੇ ਕਿ ਕੱਲ ਲੀਡਰ ਅਤੇ ਵਰਕਰ ਅਤੇ ਸਟੂਡੈਂਟ ਅਤੇ ਕਾਲਜਾਂ ਦੇ ਜਿਹੜੇ ਬੱਚੇ ਨੇ ਉਹ ਇਸ ਰੈਲੀ, ਵਿਸ਼ਾਲ ਰੈਲੀ ਦੇ ਵਿੱਚ ਹੋਣਗੇ। ਹੁਣ ਉਸ ਤੋਂ ਬਾਅਦ ਇਹ ਰੈਲੀ ਜਿਹੜੀ ਕਿ ਹੈ 11 ਵਜੇ ਸ਼ੁਰੂ ਹੋਏਗੀ। ਹੁਣ ਕੱਲ ਇਸ ਵਿਸ਼ਾਲ ਰੈਲੀ ਤੁਹਾਨੂੰ ਕੱਲ ਦੀ ਅਪਡੇਟ ਜ਼ਰੂਰ ਦੱਸਾਂਗੇ। ਜੁੜਿਓ Ludhiana Live ਦੇ ਨਾਲ। ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।